ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕਿਵੇਂ ਹੋ ਸਾਰੇ? ਹੋਪ ਸਾਰੇ ਬਹੁਤ ਵਧੀਆ ਹੋਵੋਗੇ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਅੱਜ ਆਪਾਂ ਬਲੌਗ ਸੰਡੇ ਦਾ ਦਿਨ ਹੈ, ਸਟਾਰਟ ਕਰਨ ਚੱਲੇ ਆ ਦੁਪਹਿਰ 12 ਵਜੇ ਤੋਂ, ਕਿਉਂਕਿ ਆਪਾਂ ਪੰਜਾਬੀ ਬਾਗ ਪਹੁੰਚ ਚੁੱਕੇ ਹਾਂ। ਅੱਜ ਸੰਡੇ ਵੀ ਆਪਾਂ ਮੈਂ ਤੁਹਾਨੂੰ ਕੱਲ ਵੀ ਦੱਸਿਆ ਸੀਗਾ ਵੀ ਆਪਾਂ ਸੰਡੇ ਲਾਉਣਾ ਹੈ, ਹਨਾ। ਤੇ ਸੰਡੇ ਮਾਸਟਰ ਜੀ ਹੋਣੀ ਤਾਂ ਕੰਮ ਕਰਕੇ ਚਲੇ ਗਏ ਸੀ, ਮੈਂ ਕਿਸੇ ਕਸਟਮਰ ਦੀ ਵੇਟ ਕਰ ਰਹੀ ਸੀ because ਮੈਂ ਉਹਨਾਂ ਨੂੰ ਕੱਪੜੇ ਦੇਣੇ ਨੇ। ਤੇ ਸ਼ਾਮ ਨੂੰ ਅਸੀਂ ਇੱਥੋਂ ਹੀ ਕਿਤੇ ਜਾਣਾ ਹੈ, ਘਰੇ ਨਹੀਂ ਜਾਣਾ ਹੈਗਾ, ਕਿਤੇ ਇੰਜੋਏ ਕਰਨ ਰਹਿਣ ਜਾਣਾ, ਉਹ ਤੁਹਾਨੂੰ ਮੈਂ ਦੱਸਦੀ ਹਾਂ ਕਿੱਥੇ ਜਾਣਾ। ਤੇ ਅਸੀਂ ਇੱਥੇ ਰੈਡੀ ਹੋ ਚੁੱਕੇ ਹਾਂ, ਹਨੀਤ, ਗੁਰਪ੍ਰਤਾਪ, ਪਾਪਾ ਤੇ ਮੰਮਾ, ਵੀ ਆਲ ਆਰ ਰੈਡੀ। ਤੇ ਕਿੱਥੇ ਚੱਲੇ ਆ, ਬਣੇ ਰਹੋ ਬਲੌਗ ਦੇ ਵਿੱਚ, ਤੁਹਾਨੂੰ ਦਿਖਾਉਂਦੇ ਆ ਕਿੱਥੇ ਚੱਲੇ।
ਚਾਹੇ ਨਹੀਂ ਆਉਣਾ ਕਿ ਮੈਂ ਆ ਨਹੀਂ ਸਕਦੀ, ਆ ਨਹੀਂ ਸਕਦੀ ਗੁਰਪ੍ਰਤਾਪ, ਮੈਂ ਕੀ ਰਹਿਣ ਆ ਨਹੀਂ ਸਕਦੀ। ਮੇਰੇ ਘਰ ਦੇ ਕਹਿੰਦੇ ਵੀ ਪੇਕੇ ਨਾ ਆਇਆ ਕਰ ਰਹਿਣ। ਮੰਮੀ ਪੱਕਾ ਆਪਦੇ ਘਰ ਜਾਵਾਂ ਪੱਕਾ? ਹੈਲੋ एवਰੀਵਨ, ਕਿੱਥੇ ਚੱਲੇ ਆਪਾਂ ਸਾਰੇ? ਸੇ ਕਿੱਥੇ ਚੱਲੇ ਆਪਾਂ ਸਾਰੇ? ਮਾਨਕੀ। ਮਾਨਕੀ। ਅਮਨ ਜੀ ਡਰਾਈਵ ਕਰ ਰਹੇ ਨੇ। ਅਸੀਂ ਤਾਂ ਰਾਤ ਨੂੰ ਹੀ ਜਾਂਦੇ ਹੁੰਦੇ ਆ ਮਾਨਕੀ। ਤੁਹਾਨੂੰ ਮੇਰਾ ਫੇਸ ਨਹੀਂ ਦਿਖ ਰਿਹਾ ਹੋਣਾ ਹਨਾ, ਲਾਈਟ ਘੱਟ ਹੈ। ਹੁਣ ਆਪਾਂ ਜਾ ਕੇ ਮਾਨਕੀ ਮਿਲਦੇ ਆ ਤੁਹਾਨੂੰ ਸਾਰਿਆਂ ਨੂੰ, ਹਨਾ ਨੀ? ਫਾਈਨਲੀ ਆਪਾਂ ਮਾਨਕੀ ਪਹੁੰਚ ਚੁੱਕੇ ਆ, ਖਾਣ ਲੱਗੇ ਆ ਖਾਣਾ।
ਪਾਰੀ ਤੇਜ਼ ਜ਼ਿਆਦਾ ਖੜਾ।
ਮਨਪ੍ਰੀਤ ਦੀਦੀ ਕਹਿੰਦੇ ਭੁੱਖੇ ਹੀ ਆਉਣੇ ਹੁੰਨੇ, ਆਉਂਦੇ ਸਾਰ ਰੋਟੀਆਂ ਨੂੰ ਪੈ ਗਏ ਅਸੀਂ।
ਨਹੀਂ ਨਹੀਂ ਜੀ, ਮੈਂ ਤਾਂ ਬਣਾ ਕੇ ਰੱਖਿਆ ਸਗੋਂ ਇਹਦੇ ਲਈ ਸਪੈਸ਼ਲ।
ਆਉਂਦੇ ਸਾਰ ਆਉਂਦੇ ਸਾਰ ਵੀ ਰੋਟੀਆਂ ਨੂੰ ਪੈ ਗਏ, ਸਾਨੂੰ ਭੁੱਖ ਲੱਗੀ ਹੋਈ ਸੀਗੀ।
ਅਸੀਂ ਹੁਣ ਪਹਿਲਾਂ ਰੋਟੀ ਖਾਂਦੇ ਹਾਂ।
ਤੇ ਰੋਟੀ ਖਾ ਕੇ ਫੇਰ ਤੁਹਾਨੂੰ ਮਿਲਦੇ ਆ।
ਕਹਿੰਦੀ ਮੂੰਹ ਕਿੰਨੇ ਕਾਲੇ ਆਉਂਦੇ ਨੇ, ਮੂੰਹ ਮਰ ਜਾ ਆਪਣੇ।
ਉਹ ਦੋਨੋਂ ਭਰਾ ਤਾਂ ਇੰਜੋਏ ਕਰ ਰਹੇ ਨੇ ਆਪਣਾ ਗੱਲਾਂ ਬਾਤਾਂ। ਉਧਰ ਸਾਡੀਆਂ ਦੋਨੋਂ, ਇੱਕ ਸਾਡੇ ਮੰਮੀ ਆਏ ਹੋਏ ਨੇ, ਇੱਕ ਮੇਰੇ ਸਾਡੀ ਸਾਸੂ ਮਾਤਾ, ਉਹ ਵੀ ਇੰਜੋਏ ਕਰ ਰਹੇ ਨੇ। ਅਸੀਂ ਲੱਗੇ ਹੋਏ ਆ, ਦੇਖੋ ਨਿਆਣੇ ਬਿਠਾਏ ਹੋਏ ਆ।
ਅੰਨ ਪਾੜਨ
ਹਨੀਤ, ਮਾਂ ਨੂੰ ਪਾਰੀ,
ਫੜੋ ਪਾਰੀ।
ਮਾਂ ਬਿਨਾਂ ਸਾਡਾ ਗੁਜ਼ਾਰਾ ਨਹੀਂਗਾ
ਹੋਰ ਕਿਸੇ ਚੀਜ਼ ਨਾਲ ਜੀ ਲਾਉਂਦੀ ਨਹੀਂ, ਪਰ ਮਾਂ ਨਾਲ ਜੀ ਜ਼ਰੂਰ ਲਾਉਂਦੀ ਹੈ।
ਜੀ।
ਮੈਂ ਜੀ ਮੈਂ ਇਹਨੂੰ ਕਹੂੰ ਮਾਂ ਕਹਿ ਕੱਲੀ
ਮਾਂ ਜੀ ਜੀ ਹਾਂ, ਹੋਰ ਕਿਸੇ ਨਾਲ ਜੀ ਲਾਵੇ ਨਾ ਲਾਵੇ ਹਨਾ। ਤੇ ਮਤਲਬ ਸਾਡਾ ਸਰਦਾ ਨਹੀਂ ਹੈਗਾ, ਮੈਂ ਪਤਾ ਨਹੀਂ ਕਿਉਂ ਨਾ ਮਾਨਕੀ ਵਾਲਿਆਂ ਦਾ ਸਾਡੇ ਬਿਨਾਂ ਸਰੇ, ਨਾ ਸਾਡਾ ਮਾਨਕੀ ਵਾਲਿਆਂ ਬਿਨਾਂ ਸਰੇ। ਸਾਡਾ ਸਪੈਸ਼ਲੀ ਨਹੀਂ ਸਰਦਾ ਮਾਨਕੀ ਵਾਲਿਆਂ ਬਿਨਾਂ। ਮੇਰਾ ਤਾਂ ਜੀਓ ਨਹੀਂ। ਮੈਂ ਨਾ ਅਮਨ ਨੂੰ ਕਿਹਾ ਵੀ ਆਪਾਂ ਭੜੀ ਚੱਲਦੇ ਆਂ, ਵੀ ਦੀਦੀ ਉਹਨਾਂ ਕੋਲ ਗੈਸਟ ਆਏ ਹੋਏ ਸੀਗੇ, ਵੀ ਆਪਾਂ ਭੜੀ ਚੱਲਦੇ ਆਂ। ਨਾ ਕਹਿੰਦੇ ਮੈਂ ਤਾਂ ਮਾਨਕੀ ਹੋ ਜਾਣਾ, ਮੈਂ ਤਾਂ ਮਾਨਕੀ, ਉਹ ਸ਼ੁਰੂ ਤੋਂ ਮਾਨਕੀ ਦੇ ਉਹਨਾਂ ਦਾ ਜੀ ਲੱਗਦਾ।
ਆ ਧੜੀ ਨੂਣ ਪਾ ਲਿਆ, ਹੁਣ ਮੇਰਾ ਵੀ ਬਲੱਡ ਵਧਾਉ ਨੂਣ ਖੜਾ ਖੜਾ।
ਤੁਸੀਂ ਨਾ ਖਾਓ।
ਮੈਂ ਦਾਲ ਲੈਣੀ ਹੈ ਤੇਰੇ ਨਾਲ।
ਅੱਛਾ ਨਾ ਖਾਓ, ਯੂ ਗੁਰਪ੍ਰਤਾਪ ਨਾਲ ਸ਼ੇਅਰ ਕਰ ਲਓ, ਮਾਂ ਪੁੱਤ ਸ਼ੇਅਰ ਕਰਿਆ ਕਰੋ।
ਆਹੋ, ਕੋਈ ਗੱਲ ਨੀ।
ਓਕੇ।
ਰੋਟੀ ਖਾਣ ਤੋਂ ਬਾਅਦ ਹਜਮ ਕਰਨ ਲੱਗ ਗਏ ਸੀਗੇ, ਬੱਚੇ ਲੱਗ ਗਏ ਸੀ। ਅਸੀਂ ਤਾਂ ਕਾਹਦਾ ਹਜਮ ਕਰਨਾ, ਅਸੀਂ ਵੀ ਵਾਕ ਕਰ ਰਹੇ ਸੀ। ਵੈਸੇ ਅਸੀਂ ਵਿਹੜੇ 'ਚ ਫਿਰ ਰਹੇ ਸੀਗੇ। ਪਿੰਡਾਂ 'ਚ ਇਹੀ ਅੱਛਾ ਲੱਗਦਾ ਵਿਹੜੇ ਦੇ ਵਿੱਚ ਫਿਰਨਾ, ਹਨਾ। ਮੈਨੂੰ ਤਾਂ ਬਹੁਤ ਮਤਲਬ ਇੰਨੀ ਖੁੱਲੀ ਡੁੱਲੀ 'ਚ ਸਾਨੂੰ ਥਾਂ ਮਿਲ ਜਾਂਦੀ ਹੈ, ਬੱਚਿਆਂ ਨੂੰ ਮੇਰਿਆਂ ਨੂੰ ਖੇਡਣ ਨੂੰ ਖੁੱਲੀ ਡੁੱਲੀ ਥਾਂ ਮਿਲੀ ਹੋਈ ਹੈ। ਹੁਣ ਅਸੀਂ ਰੋਟੀ ਪਾਣੀ ਖਾ ਲਿਆ ਤੇ ਹੁਣ ਅਸੀਂ ਲੱਗੇ ਹੋਏ ਹਾਂ ਬਾਹਰ ਇੰਜੋਏ ਕਰਨ। ਅਮਨ ਤੇ ਵੀਰਾ ਕਹਿੰਦੇ ਵੀ ਅਸੀਂ ਠਹਿਰ ਕੇ ਖਾਵਾਂਗੇ।
ਤੇ ਇਹ ਦੋਨੋਂ ਭਰਾ ਕ੍ਰਿਕਟ ਖੇਡਣ ਲੱਗੇ ਹੋਏ ਸੀਗੇ। ਮੈਂ ਕਿਹਾ ਮੈਂ ਵੀ ਤੁਹਾਡੇ ਨਾਲ ਖੇਡੂੰਗੀ ਤੇ ਅਸੀਂ ਸਾਰੇ ਉਰੇ ਇੰਜੋਏ ਕਰ ਰਹੇ ਹਾਂ, ਵਿਹੜੇ ਦੇ ਵਿੱਚ ਫਿਰ ਰਹੇ ਹਾਂ, ਹਨਾ। ਅਮਨ ਦੀ ਕਾਰ ਕੋਲ ਖੜੇ ਆ, ਹਨੀਤ ਉਹ ਦੇਖੋ ਅਮਨ ਜੀ ਵੀ ਖੜੇ ਨੇ, ਅਮਨ ਚਾਚਾ ਜੀ ਕੋਲ ਗੱਲਾਂ ਮਾਰ ਰਹੇ ਨੇ। ਮਤਲਬ ਸਾਰੇ ਆਪਣਾ ਆਪਣਾ ਰੁੱਝੇ ਜੇ ਪਏ ਨੇ ਸਾਰੇ, ਪਰ ਵਿਹੜੇ 'ਚ ਫਿਰ ਰਹੇ ਨੇ ਕਿਉਂਕਿ ਅੰਦਰ ਥੋੜੀ ਗਰਮੀ ਸੀਗੀ, ਵਿਹੜੇ ਦੇ ਵਿੱਚ ਨਾ ਬਹੁਤ ਸੋਹਣਾ ਮੌਸਮ ਸੀਗਾ। ਦੇਖਿਓ ਇੱਥੇ ਦਿਓਰ ਭਰਜਾਈ ਨਾ ਇੱਕ ਦੂਜੇ ਨਾਲ ਗੱਲਾਂ ਕਰ ਰਹੇ ਨੇ, ਮੇਰੀਆਂ ਚੁਗਲੀਆਂ ਕਰ ਰਹੇ ਨੇ ਡੈਫੀਨੇਟਲੀ। ਮਨਪ੍ਰੀਤ ਦੀ ਤਾਂ ਉਹਨੂੰ ਅਮਨ ਨੂੰ ਕੁੱਟਣ ਲੱਗੇ ਹੋਏ ਨੇ, ਕਹਿੰਦੇ ਮੇਰੀ ਭੈਣ ਨੂੰ ਤੰਗ ਕਰਦਾ ਨਾ ਮੈਂ ਤੈਨੂੰ ਕੁੱਟੂ। ਅਮਨ ਕਹਿੰਦੇ ਮੈਂ ਤਾਂ ਕੋਈ ਤੰਗ ਨਹੀਂ ਕਰਦਾ। ਆਹ ਸ਼ਰਟ ਅਮਨ ਦੇ ਟਾਈਟ ਹੋ ਗਈ, ਟੱਚਵੁੱਡ ਮੈਨੂੰ ਬਹੁਤ ਵਧੀਆ ਲੱਗਿਆ ਵੀ ਅਮਨ ਦੇ ਨਾ ਆਹ ਸ਼ਰਟ ਟਾਈਟ ਹੋ ਗਈ, ਹਨਾ। ਸੋ ਇੱਥੇ ਅਸੀਂ ਲੱਗ ਕਰ ਰਹੇ ਹਾਂ ਗੱਲਾਂ, ਚੁਗਲੀਆਂ ਤਾਂ ਕਿਹਦੀਆਂ ਕਰਨੀਆਂ, ਅਸੀਂ ਆਪਸ 'ਚ ਗੱਲਾਂ ਕਰ ਰਹੇ ਹਾਂ। ਮੈਂ ਦੀਦੀ ਨੂੰ ਸ਼ਿਕਾਇਤਾਂ ਲਾ ਰਹੀ ਹਾਂ ਅਮਨ ਦੀਆਂ ਤੇ ਇਹ ਸਾਡਾ ਮਨਪ੍ਰੀਤ ਦੀਦੀ ਸਾਡੀ ਜੱਜ ਨੇ ਨਾ, ਫਿਰ ਅਸੀਂ ਇਹ ਫੈਸਲਾ ਸੁਣਾਉਂਦੇ ਹੁੰਦੇ ਨੇ ਵੀ ਅਮਨ ਨੂੰ ਕੁੱਟਣਾ ਕਿ ਨਹੀਂ ਕੁੱਟਣਾ ਹੈਗਾ। ਤੇ ਇਸ ਕਰਕੇ ਅਸੀਂ ਆਪਣਾ ਇੰਜੋਏ ਕਰਨ ਜਾਂਦੇ ਹੁੰਦੇ ਆ, ਹਨਾ। ਮਤਲਬ ਥੋੜਾ ਜਿਹਾ ਦੇਖੋ ਜਦੋਂ ਆਪਾਂ ਕਿਤੇ ਜਾਂਦੇ ਆ, ਉਹ ਕਹਿੰਦੇ ਨਹੀਂ ਹੁੰਦੇ, ਕਹਿੰਦੇ ਇੱਕ ਪਾਸੇ ਪਈ ਤਾਂ ਰੋਟੀ ਵੀ ਹਨਾ ਸੜ ਜਾਂਦੀ ਹੈ, ਉਸ ਕਰਕੇ ਥੋੜੀ ਜਿਹਾ ਚੇਂਜ ਹੋ ਜਾਂਦਾ। ਅਗਲੇ ਦਿਨ ਨਾ ਜਦੋਂ ਕੰਮ ਕਰਦੇ ਆ ਮਤਲਬ ਬਹੁਤ ਖੁਸ਼ੀ ਜੇ ਮਨ ਨਾਲ ਕੰਮ ਕੀਤਾ ਜਾਂਦਾ, because ਥੋੜਾ ਜਦੋਂ ਚੇਂਜ ਹੋ ਜਾਂਦਾ ਫਿਰ ਮਜ਼ਾ ਵੀ ਆਉਂਦਾ ਕੰਮ ਕਰਨ ਨੂੰ, ਹਨਾ। ਇਸ ਕਰਕੇ ਆਪਾਂ ਪਹੁੰਚ ਗਏ ਸੀਗੇ ਮਾਣਕੀ। ਜਾਂਦੇ ਤਾਂ ਅਸੀਂ ਥੋੜੇ ਟਾਈਮ ਲਈ ਹੁੰਦੇ ਆ। ਦੇਖੋ ਤੁਸੀਂ ਇਮੈਜਿਨ ਕਰੋਗੇ ਅਸੀਂ ਆ ਦੇਖੋ ਮੈਂ ਵੀ ਲੱਗ ਗਈ ਕ੍ਰਿਕਟ ਖੇਡਣ। ਅਸੀਂ ਕਿੰਨੇ ਵਜੇ ਗਏ ਆ? ਅਸੀਂ 8:30 ਪਹੁੰਚੇ ਆ, ਮੈਨੂੰ ਲੱਗਦਾ 8:30 8:45 ਅਸੀਂ ਪਹੁੰਚੇ ਆ ਤੇ ਸਵੇਰੇ 7 ਵਜੇ ਨੂੰ ਸਾਡੀ ਵਾਪਸੀ ਹੋ ਗਈ ਆ। ਮੈਂ ਤਾਂ ਬਹੁਤ ਰੋਂਡੀ ਪਿੱਟਦੀ ਹੁੰਨੀ ਆ। ਮੈਂ ਤਾਂ ਜਦੋਂ ਮੈਂ ਆਊਟ ਵੀ ਹੋ ਰਹੀ ਸੀ ਮੈਂ ਤਾਂ ਵੀ ਨਹੀਂ ਬੈਟ ਦੇ ਰਹੀ ਸੀ, ਮੈਂ ਕਿਹਾ ਮੈਂ ਆਊਟ ਹੋਈ ਹੋ ਨਹੀਂ, ਬਹੁਤ ਰੋਂਡੀ ਪਿੱਟਦੀ ਆ। ਦੇਖੋ ਇਹ ਤਾਂ ਗੱਡੀ ਤੇ ਬੈਠੀ ਆ ਬਾਪੂ ਦੀ ਲਾਡਲੀ। ਬਾਪੂ ਤਾਂ ਆਪਣੀ ਧੀ ਦੇ ਆਲੇ ਦਾਲੇ, ਆਪਣੀ ਧੀ ਦੇ ਆਲੇ ਦਾਲੇ ਕਹਿ ਓਏ ਬਾਪੂ ਓਏ, ਓਏ ਬਾਪੂ ਓਏ। ਮਤਲਬ ਵੀਰੇ ਨੂੰ ਨਾ ਇੰਨਾ ਚਾਅ ਹੁੰਦਾ ਵੀ ਹਨੀਤ ਮੇਰਾ ਨਾਮ ਲਵੇ। ਜਦੋਂ ਹਨੀਤ ਨਾ ਸਾਰਿਆਂ ਦਾ ਨਾਮ ਲੈਂਦੀ ਆ, ਮਨਪ੍ਰੀਤ ਦੀ ਦਾ, ਚਾਚੀ ਨੂੰ ਕਹੂਗੀ ਪਿੰਦਰੀ, ਹਨਾ, ਮਤਲਬ ਵੀਰੇ ਨੂੰ ਇੰਨੀ ਖੁਸ਼ੀ ਮਿਲਦੀ ਆ ਵੀ ਮੇਰੀ ਕੁੜੀ ਹੈ। ਆ ਦੇਖੋ ਜੀ ਮੇਰੇ ਘਰ ਵਾਲਾ ਮੈਨੂੰ ਹਰਾਉਣ ਲੱਗੇ ਹੋਏ ਨੇ ਕ੍ਰਿਕਟ 'ਚ, ਕਹਿੰਦੇ ਬੱਚਿਓ ਤੁਹਾਡੇ ਨਾਲ ਇਹ ਮੰਨਦੀ ਨਹੀਂ ਹੈਗੀ, ਇਹਨੂੰ ਮੈਂ ਹਰਾਉਣਾ, ਹਨਾ। ਤੇ ਆ ਦੇਖੋ ਦੋਨੋਂ ਦਿਓਰ ਭਰਜਾਈ ਲੱਗੇ ਹੋਏ ਨੇ ਪੂਰੀਆਂ ਚੁਗਲੀਆਂ ਵੱਢਣ, ਮੇਰੀਆਂ ਸ਼ਿਕਾਇਤਾਂ ਲਾ ਰਹੇ ਨੇ, ਕੁਛ ਨਹੀਂ ਹੈਗਾ, ਇਹ ਐਂ ਕਰਦੀ ਹੈ, ਇਹ ਬਾਹ ਕਰਦੀ ਹੈ, ਇਹ ਮੇਰੀ ਮੰਮੀ ਨੂੰ ਰੋਟੀ ਨਹੀਂ ਦਿੰਦੀ ਹੈਗੀ। ਐਂ ਦੇਖ ਲਓ ਮੇਰੀਆਂ ਸ਼ਿਕਾਇਤਾਂ ਲਾਉਂਦੇ ਨੇ ਜਾ ਕੇ ਭਰਜਾਈ ਕੋਲ। ਤੇ ਫਿਰ ਮੇਰੇ ਡਾਂਟ ਆਪੇ ਹੀ ਪੈਣੀ ਹੈ, ਫਿਰ ਮਨਪ੍ਰੀਤ ਦੀਦੀ ਮੈਨੂੰ ਡਾਂਟ ਦਿੰਦੇ ਨੇ। ਚਲੋ ਮਨਪ੍ਰੀਤ ਦੀਦੀ ਦੀ ਡਾਂਟ ਤਾਂ ਮੈਂ ਕਦੇ ਵੀ ਨਹੀਂ ਐਦਾਂ ਕਹਿ ਸਕਦੀ ਵੀ ਉਹਨਾਂ ਨੇ ਮੈਨੂੰ ਕਿਉਂ ਡਾਂਟਿਆ, because ਮੇਰਾ ਉਹਨਾਂ ਨਾਲ ਪਿਆਰ ਹੀ ਬਹੁਤ ਹੈ। ਇਹਨਾਂ ਨੂੰ ਨਹੀਂ ਕਿਸੇ ਦੋਨਾਂ ਦੀ ਲੋੜ ਹੈਗੀ, ਇਹ ਪਿਓ ਧੀ ਤਾਂ ਆਪਸ 'ਚ ਹੀ ਮਸਤ ਮੌਲੇ ਨੇ, ਇਹਨਾਂ ਨੂੰ ਕਿਸੇ ਦੀ ਲੋੜ ਨਹੀਂ ਹੈਗੀ। ਇਹਨਾਂ ਨੂੰ ਕੋਈ ਹੋਵੇ ਨਾ ਹੋਵੇ ਇਹਨਾਂ ਲਈ ਮਤਲਬ ਨਾ ਬਰਾਬਰ ਹੈ, ਇਹਨਾਂ ਦੋਨਾਂ ਨੇ ਆਪਸ 'ਚ ਹੀ ਖੁਸ਼ ਰਹਿਣਾ ਹੈ, ਹਨਾ।
ਇਸ ਕਰਕੇ ਇਹਨਾਂ ਨੂੰ ਅਸੀਂ ਛੇੜਦੇ ਨਹੀਂ ਹੁੰਦੇ, ਆਪਸ 'ਚ ਹੀ ਦੋਨੋਂ ਜਾਣੇ ਖੇਡੀ ਜਾਂਦੇ ਹੁੰਦੇ ਨੇ। ਤੇ ਉਧਰੋਂ ਆਪਣੀ ਰੋਟੀ ਪਾਣੀ ਦਾ ਸਾਰਾ ਡਨ ਹੋ ਗਿਆ ਸੀਗਾ। ਮਨਪ੍ਰੀਤ ਦੀਦੀ ਨਾਲ ਮੈਂ ਭਾਂਡੇ ਅਸੀਂ ਕਰ ਲਏ ਸੀਗੇ ਤੇ ਇੱਧਰ ਚਾਚੀ ਜੀ ਤੇ ਕੁੜਮੋ ਕੁੜਮੀ ਵਰਤਣਗੇ, ਵਿਚੋਲੇ ਬੈਠੇ ਤਰਸਣਗੇ, ਉਹ ਕੰਮ ਹੈ। ਉਹ ਦੇਖੋ ਦੋਨੋਂ ਚਾਚੀ ਜੀ, ਆਹ ਸਾਡੇ ਚਾਚੀ ਜੀ ਨੇ, ਆਹ ਮਨਪ੍ਰੀਤ ਦੀਦੀ ਦੇ ਮੰਮਾ ਨੇ, ਆਏ ਹੋਏ ਸੀਗੇ ਮਨਪ੍ਰੀਤ ਦੀਦੀ ਦੇ। ਮੈਂ ਵੀ ਮਾਸੀ ਜੀ ਨੂੰ ਵੈਸੇ ਕਦੇ ਮੰਮੀ ਕਹਿ ਦਿਆ ਕਰਾਂ, ਕਦੇ ਮਾਸੀ ਜੀ ਕਹਿ ਦਿਆ ਕਰਾਂ, ਮੈਨੂੰ ਆਪ ਨੂੰ ਸਮਝ ਨਾ ਆਵੇ ਕਿਉਂਕਿ ਮੇਰੀਆਂ ਮਾਵਾਂ ਵਰਗੇ ਹੀ ਨੇ, ਹਨਾ। ਕਦੇ ਮੈਂ ਉਹਨਾਂ ਨੂੰ ਮੰਮੀ ਕਹਿ ਦਿਆ ਕਰਾਂ, ਕਦੇ ਮਾਸੀ ਜੀ ਕਹਿ ਦਿਆਂ। ਆਹ ਦੇਖੋ, ਆਹ ਦੋਨੋਂ ਮਲੰਗ ਇੱਥੇ ਬੈਠੇ ਨੇ। ਇਹਨਾਂ ਨੂੰ ਜਾਂ ਕ੍ਰਿਕਟ ਜਾਂ ਫੋਨ ਤੇ ਗੇਮ, ਜਾਂ ਕ੍ਰਿਕਟ ਜਾਂ ਫੋਨ ਤੇ ਗੇਮ, ਦੋਨੋਂ ਲੱਗੇ ਹੋਏ ਨੇ ਆਪਣਾ ਫੁੱਲ ਔਨ। ਮਤਲਬ ਸਾਰਿਆਂ ਦੀ ਨਾ ਉੱਥੇ ਜੋਟੀਆਂ ਜੀਆਂ ਬਣੀਆਂ ਹੋਈਆਂ ਸੀ, ਜਿਵੇਂ ਮੇਰੀ ਤੇ ਮਨਪ੍ਰੀਤ ਦੀਦੀ ਦੀ, ਚਾਚੀ ਜੀ ਤੇ ਮਾਸੀ ਜੀ ਦੀ, ਅਮਨ ਦੀ ਤੇ ਗੋਲੇ ਵੀਰੇ ਦੀ, ਹਨਾ। ਤੇ ਵਿੱਚ ਉਹਨਾਂ ਦੀ ਧੀ ਵੀ ਹੈ ਦੋਨਾਂ ਦੇ ਵਿੱਚ ਆਉਂਦੀ, ਹਨਾ। ਇਸ ਕਰਕੇ ਸਾਰਿਆਂ ਦੇ ਤੇ ਜੋ ਮਤਲਬ ਹਾਣ ਨੂੰ ਹਾਣ ਜਿਹਾ ਸੀਗਾ ਉੱਥੇ, ਮਤਲਬ ਤਾਂ ਵੀ ਮਜ਼ਾ ਆਉਂਦਾ ਹੈ, ਹਨਾ, ਜਦੋਂ ਇੱਕ ਦੂਜੇ ਨੂੰ ਹਾਣ ਨੂੰ ਹਾਣ। ਇੱਕ ਉੱਥੇ ਕੋਈ ਫਾਰਮੈਲਿਟੀ ਨਹੀਂ ਹੁੰਦੀ ਉੱਥੇ, ਤਾਂ ਵੀ ਥੋੜਾ ਅਸੀਂ ਨਾ ਬਹੁਤ ਖੁੱਲ੍ਹ ਕੇ ਜੇ ਟਾਈਮ ਸਪੈਂਡ ਕਰਕੇ ਆਉਂਦੇ ਆ ਵੀ ਕੋਈ ਉਹ ਨਹੀਂ, ਘੁਟਨ ਜੀ ਨਹੀਂ ਹੁੰਦੀ। ਮੈਨੂੰ ਉੱਥੇ ਹੀ ਜਾਣਾ ਪਸੰਦ ਹੈ ਜਿੱਥੇ ਕੋਈ ਫਾਰਮੈਲਿਟੀ ਨਾ ਹੋਵੇ। ਦੇਖੋ ਹੁਣ ਇੱਥੇ ਕੋਈ ਫਾਰਮੈਲਿਟੀ ਨਹੀਂ, ਮੈਂ ਸਵੇਰੇ ਉੱਠੀ ਹਾਂ, ਆਪਣਾ ਚਾਹ ਪੀਣ ਲੱਗ ਗਈ, ਮੈਂ ਉੱਥੇ ਉਹਦੇ ਤੇ ਹੀ ਬਹਿ ਕੇ ਚਾਹ ਪੀਣ ਲੱਗ ਗਈ। ਐਕਚੁਅਲੀ ਮਾਸੀ ਜੀ ਬਾਹਰ ਬੈਠੇ ਸੀਗੇ ਕੁਰਸੀ ਤੇ, ਇਸ ਕਰਕੇ ਫਿਰ ਮੈਂ ਉੱਥੇ ਹੀ ਚਾਹ ਪੀਣ ਲੱਗ ਗਈ। ਉੱਥੇ ਹੀ ਚਾਚੀ ਬੈਠੇ ਸੀਗੇ, ਭਾਂਡੇ ਭੁੰਡੇ ਧੋਂਦੇ ਸੀ, ਉਹ ਗੋਹਾ ਚੱਕ ਰਹੇ ਸੀਗੇ, ਇਸ ਕਰਕੇ ਫਿਰ ਮੈਂ ਉੱਥੇ ਹੀ ਚਾਹ ਪੀਣ ਬਹਿ ਗਈ। ਮੈਂ ਕਿਹਾ ਮੈਂ ਤਾਂ ਇੱਥੇ ਹੀ ਬਹਿ ਜਾਣਾ ਹੁਣ, ਹਨਾ। ਮਤਲਬ ਮੈਨੂੰ ਇਹੀ ਅੱਛਾ ਲੱਗਦਾ ਜਿੱਥੇ ਫਾਰਮੈਲਿਟੀਜ਼ ਨਾ ਹੋਣ। ਐਦਾਂ ਹੀ ਸਾਡੇ ਉੱਥੇ ਭੜੀ ਆ, ਉੱਥੇ ਵੀ ਕੋਈ ਫਾਰਮੈਲਿਟੀ ਨਹੀਂ। ਮੇਰਾ ਇੱਕ ਕੀ ਦਿਲ ਸੀਗਾ ਵੀ ਮੈਂ ਦੀਦੀ ਕੋਲ ਭੜੀ ਰਹਿ ਕੇ ਆਵਾਂ, ਹਨਾ। ਅਮਨ ਨੂੰ ਹੋ ਗਿਆ, ਕਹਿੰਦੇ ਵੀ ਨਹੀਂ ਮੈਂ ਤਾਂ ਮਾਣਕੀ ਜਾਣਾ। ਮੈਂ ਕਿਹਾ ਚੱਲ ਫਿਰ ਨੈਕਸਟ ਟਾਈਮ ਸਹੀ, ਹਨਾ, ਹੁਣ ਭੜੀ ਨੈਕਸਟ ਟਾਈਮ ਰਹਿ ਕੇ ਆਵਾਂਗੇ। ਉੱਥੇ ਵੀ ਕੋਈ ਫਾਰਮੈਲਿਟੀ ਨਹੀਂ ਹੈਗੀ, ਉੱਥੇ ਵੀ ਜਿਵੇਂ ਜਾਈਦਾ ਦੀਦੀ ਨਾਲ ਪੂਰਾ ਦੀਦੀ ਦੇ ਮਗਰ ਮਗਰ ਫਿਰੀ ਜਾਂਦੀ ਹੁੰਦੀ ਆ ਮੈਂ ਤਾਂ ਕਿਚਨ 'ਚ। ਇੱਥੇ ਵੀ ਮੈਂ ਮਨਪ੍ਰੀਤ ਦੀਦੀ ਦੇ ਮਗਰ ਮਗਰ ਕਿਚਨ 'ਚ ਫਿਰੀ ਜਾਂਦੀ ਆ, ਹਨਾ। ਇੱਥੇ ਅਮਨ ਨੂੰ ਉਠਾਉਣ ਲੱਗੇ ਹੋਏ ਸੀ, because ਮੈਂ ਤੁਹਾਨੂੰ ਦੱਸਿਆ ਵੀ ਅਸੀਂ 6:30 7 ਵਜੇ ਤੁਰ ਪਏ ਸੀਗੇ। ਅਮਨ ਨੂੰ ਮਨਪ੍ਰੀਤ ਦੀਦੀ ਨਾ ਥੱਪੜ ਲਾ ਲਾ ਕੇ ਉਠਾ ਰਹੇ ਸੀਗੇ। ਸੋ ਦੱਸਿਆ ਸੀਗਾ ਤੁਹਾਨੂੰ ਕਿਉਂ ਉੱਠੇ ਆ, ਕਿਉਂ ਅਸੀਂ ਇੰਨੀ ਅਰਲੀ ਤੁਰ ਪਏ ਸੀਗੇ, ਮੈਂ ਉਹ ਵੀ ਤੁਹਾਨੂੰ ਰੀਜ਼ਨ ਦੱਸਦੀ ਆ। ਮੰਮੀ ਦਾ ਨੰਬਰ ਲਵਾਉਣ ਜਾਣਾ ਸੀਗਾ DMC ਦੇ ਵਿੱਚ, ਕਿਉਂਕਿ ਰਾਤ ਨੂੰ ਫਿਰ ਆ ਦੇਖੋ ਅਸੀਂ ਜਾ ਰਹੇ ਹਾਂ ਹੁਣ ਲੁਧਿਆਣੇ ਫੇਰ DMC। ਮਤਲਬ ਦਿਨੇ ਨੰਬਰ ਲੱਗਦਾ, ਜਿਹੜੇ ਡਾਕਟਰ ਅਜੀਤ ਸੂਦ ਨੇ ਨਾ, ਉਹਨਾਂ ਦਾ ਦਿਨੇ ਨੰਬਰ ਲੱਗਦਾ ਤੇ ਰਾਤ ਨੂੰ ਫਿਰ ਉਹ ਮਿਲਦੇ ਨੇ, ਹਨਾ। ਹੁਣ ਉੱਥੇ ਜਾ ਰਹੇ ਹਾਂ, ਹੁਣ ਇਹ ਕੁਛ ਨਹੀਂ ਟਾਈਮ ਮੈਂ ਤੁਹਾਨੂੰ ਕਹਿ ਸਕਦੀ ਵੀ ਆਪਾਂ ਨੂੰ 12 ਵੱਜਣਗੇ, 1 ਵੱਜੂਗਾ ਕਿ 2 ਵੱਜਣਗੇ ਉੱਥੇ, ਮਤਲਬ। ਪਰ ਆਪਾਂ ਪੂਰੇ 8 ਵਜਦੇ ਨੂੰ, 8:15 ਵਜਦੇ ਨੂੰ DMC ਪਹੁੰਚ ਗਏ ਸੀਗੇ। ਰਸ਼ ਇੰਨਾ ਸੀਗਾ, ਇੰਨਾ ਸੀਗਾ, ਮੈਂ ਤੁਹਾਨੂੰ ਦੱਸ ਨਹੀਂ ਸਕਦੀ, ਕਿਉਂਕਿ ਰਸ਼ ਤਾਂ ਸੀਗਾ ਕਿਉਂਕਿ ਕੱਲ ਤੋਂ ਨਵਰਾਤਰੇ ਸ਼ੁਰੂ ਨੇ, ਹਨਾ। ਜਿਨ੍ਹਾਂ ਨੂੰ ਨਹੀਂ ਪਤਾ ਹੈਗਾ, ਮੈਂ ਉਹ ਵੀਡੀਓ 'ਚ ਤੁਹਾਨੂੰ ਇਹ ਵੀ ਦੱਸ ਦਿੰਦੀ ਹਾਂ ਵੀ ਕੱਲ ਤੋਂ ਨਵਰਾਤਰੇ ਸ਼ੁਰੂ ਨੇ, 17 ਤਰੀਕ ਤੱਕ ਨੇ। ਤੇ ਇੱਥੇ ਸਾਰੇ ਮੰਦਿਰ ਇੰਨੇ ਸੋਹਣੇ ਸੋਹਣੇ ਸਜੇ ਹੋਏ ਸੀਗੇ ਨਾ, ਇੰਨੀ ਜ਼ਿਆਦਾ ਡੈਕੋਰੇਸ਼ਨ ਕੀਤੀ ਹੋਈ ਸੀਗੀ ਲੁਧਿਆਣੇ, ਬਹੁਤ ਸੋਹਣਾ। ਲਿਆਓ ਤੁਹਾਨੂੰ ਲੁਧਿਆਣੇ ਦਾ ਟੂਰ ਕਰਾ ਰਹੀ ਹਾਂ ਹੁਣ ਮੈਂ, ਹਨਾ।
ਤੇ ਇੰਨਾ ਸੋਹਣਾ ਡੈਕੋਰੇਸ਼ਨ ਹੋਈ ਹੋਈ ਸੀਗੀ ਸਾਰੇ ਕਿਤੇ। ਆ ਮੰਦਿਰ ਰਸਤੇ 'ਚ ਪੈਂਦਾ DMC। ਜਿਹੜੇ ਮੇਰੇ ਸਬਸਕ੍ਰਾਈਬਰ DMC ਜਾਂਦੇ ਨੇ ਨਾ, ਉਹਨਾਂ ਨੂੰ ਡੈਫੀਨੇਟਲੀ ਰਸਤਾ ਪਤਾ ਲੱਗ ਗਿਆ ਹੋਣਾ ਵੀ ਇਹ ਕਿੱਧਰ ਨੂੰ ਹੈ, ਹਨਾ। ਤੇ DMC ਜਾਂਦੇ ਜਾਂਦੇ ਵੈਸੇ ਅਦਰਵਾਈਜ਼ ਅੱਗੇ ਕਦੇ ਇੰਨਾ ਰਸ਼ ਨਹੀਂ ਮਿਲਿਆ ਹੈਗਾ, ਪਰ ਅੱਜ ਤਾਂ ਇੰਨਾ ਰਸ਼ ਸੀਗਾ, ਇੰਨਾ ਰਸ਼ ਸੀਗਾ। ਅਸੀਂ, ਮੈਂ ਕਹਿੰਦੀ ਹਾਂ, ਇੱਥੋਂ ਆ ਮੰਦਿਰ ਤੋਂ ਸਟਾਰਟ ਹੋ ਕੇ DMC ਤੱਕ ਮਤਲਬ ਅੱਧੇ ਘੰਟੇ 'ਚ ਪਹੁੰਚੇ ਆ। ਮਤਲਬ ਬਹੁਤ ਟਾਈਮ ਲੱਗ ਗਿਆ ਕਿਉਂਕਿ ਰਸ਼ ਕਾਫੀ ਸੀਗਾ, ਹਨਾ। ਤੇ ਫਾਈਨਲੀ DMC ਪਹੁੰਚ ਗਏ। ਅਸੀਂ ਵੇਟ ਕਰ ਰਹੇ ਹਾਂ, ਸਾਡਾ ਨੰਬਰ ਹੈਗਾ 163, ਜਦ ਕਿ ਹਲੇ ਜਦ ਨੰਬਰ ਪਹੁੰਚੇ ਤਾਂ 70ਵਾਂ ਚੱਲਦਾ ਸੀਗਾ। ਉਹੀ ਆਪਾਂ ਨੂੰ ਵੱਜਣਗੇ ਅੱਜ 12 ਜਾਂ 1, ਕਿਉਂਕਿ ਬੈਠੇ ਹਾਂ ਅਸੀਂ ਸੱਸ ਨੂੰਹਾਂ, ਇੱਕ ਦੂਜੇ ਨਾਲ ਗੱਲਾਂ ਕਰ ਰਹੇ ਹਾਂ, ਟਾਈਮ ਪਾਸ ਕਰ ਰਹੇ ਹਾਂ। ਮੈਂ ਕਿਹਾ ਮੰਮੀ ਚੱਲ ਹੁਣ ਦਵਾਈ ਦਵਾਏ ਬਿਨਾਂ ਤਾਂ ਨਹੀਂ ਜਾਣਾ। ਮੰਮੀ ਵੀ ਕਹਿਣ ਲੱਗੇ, ਕਹਿੰਦੇ ਇੰਨਾ ਟਾਈਮ ਲੱਗੂ, ਇੰਨਾ ਟਾਈਮ ਲੱਗੂ। ਮੈਂ ਕਿਹਾ ਮੰਮੀ ਹੁਣ ਦਵਾਈ ਤਾਂ ਲੈ ਕੇ ਹੀ ਜਾਵਾਂਗੇ, ਹੁਣ ਤਾਂ ਚਾਹੇ ਆ ਗਏ, ਹੁਣ ਲੈਣੀ ਓ ਪੈਣੀ ਆ, ਕਿਉਂਕਿ ਜਿਹੜੇ ਵਧੀਆ ਡਾਕਟਰਸ ਨੇ ਤੁਹਾਨੂੰ ਪਤਾ ਉੱਥੇ ਟਾਈਮ ਲੱਗਦਾ ਹੀ ਲੱਗਦਾ ਹੈ, ਹਨਾ। ਤੇ ਬੈਠੇ ਰਹੇ। ਜੇ ਤੁਹਾਨੂੰ ਮੈਂ ਰਸ਼ ਦਿਖਾਉਂਗੀ, ਤੁਸੀਂ ਬਣੇ ਰਹੋ। ਮਤਲਬ ਸਾਡਾ 163 ਨੰਬਰ ਸੀ, 280 ਤੱਕ ਵੀ ਨੰਬਰ ਸੀਗੇ ਵੀ ਡਾਕਟਰ ਨੇ ਦੇਖ ਲਓ ਕਦੋਂ ਤੱਕ ਦੇਖਣਾ, ਜਦ ਕਿ ਸਾਡਾ ਨੰਬਰ 12:30, 1 ਵਜੇ ਆਊਗਾ ਸਾਡਾ। ਉਹ ਤੋਂ ਬਾਅਦ ਹਨੀਤ ਨੂੰ ਆ ਗਿਆ ਸੁਸੂ। ਇੰਨੀ ਕਲੋਲਾਂ ਕੀਤੀਆਂ, ਕਦੇ ਹਨੀਤ ਨੂੰ ਪੋਟੀ ਆ ਜਾ ਕਰੇ, ਕਦੇ ਸੁਸੂ। ਹੁਣ ਨਾ ਅਸੀਂ ਮਸਾਂ ਥੋੜਾ ਜਿਹਾ ਡਾਈਪਰ ਛੱਡਿਆ ਲਾਉਣਾ, ਇਸ ਕਰਕੇ ਹੁਣ ਉੱਥੇ ਜਿਵੇਂ ਐਦਾਂ ਕੋਈ ਵਿਜ਼ਿਟ ਕਰਦੇ ਹਾਂ ਅਸੀਂ, ਕਿਤੇ ਹਸਪੀਟਲ 'ਚ ਜਾਂਦੇ ਹਾਂ ਜਾਂ ਕਿਤੇ ਵੀ ਜਾਂਦੇ ਹਾਂ ਨਾ, ਹੁਣ ਸਾਨੂੰ ਥੋੜਾ ਜਿਹਾ ਔਖਾ ਲੱਗਦਾ ਕਿਉਂਕਿ ਇਹਨੂੰ ਸੁਸੂ ਆ ਜਾਂਦਾ ਹੈ ਨਾ। ਫਿਰ ਅਸੀਂ ਇਹਨੂੰ ਸੁਸੂ ਕਰਾਇਆ। ਫਿਰ ਉੱਥੇ ਇੱਕ ਨਾ ਜਨਰਲ OPD ਸੀਗੀ ਬੱਚਿਆਂ ਵਾਲੀ, ਹੈ ਨਾ, ਚਾਈਲਡ OPD ਸੀਗੀ, ਉੱਥੇ ਖੇਡਣ ਲੱਗ ਗਈ, ਥੋੜਾ ਜਿਹਾ ਇਹਦਾ ਮਨ ਉੱਥੇ ਲੱਗ ਗਿਆ। ਵੈਸੇ ਮੈਂ ਇਹਨੂੰ ਲਿਜਾਣਾ ਨਹੀਂ ਚਾਹੁੰਦੀ ਸੀਗੀ ਹਸਪੀਟਲ, ਪਰ ਮੈਂ ਹੁਣ ਇਹ ਰਹਿੰਦੀ ਨਹੀਂ ਹੈਗੀ। ਅੱਗੇ ਤਾਂ ਮੇਰੇ ਮੰਮਾ ਕੋਲ ਉੱਧਰ ਅਸੀਂ ਛੱਡ ਜਾਂਦੇ ਹੁੰਦੇ ਸੀਗੇ, ਹੁਣ ਇਹ ਰਹਿੰਦੀ ਨਹੀਂ ਹੈਗੀ, ਇਸ ਕਰਕੇ ਇਹਨੂੰ ਨਾਲ ਹੀ ਲਿਜਾਣਾ ਪਿਆ। ਇੱਥੇ ਚਲੋ ਇਹ ਅਲਫਾਬੈਟਸ ਨਾਲ ਖੇਡਣ ਲੱਗ ਗਈ। ਉੱਧਰੋਂ ਮੈਂ ਤੇ ਮੰਮੀ ਵੇਟ ਕਰ ਰਹੇ ਸੀਗੇ ਵਾਰੀ ਦੀ, ਕਿਉਂਕਿ ਜੇ ਇਹਨੂੰ ਬੈਠ ਕੇ ਵੇਟ ਕਰਨੀ ਪੈਂਦੀ ਫਿਰ ਤਾਂ ਬਹੁਤ ਔਖਾ ਹੋ ਜਾਂਦਾ, ਜੇ ਇਦਾਂ ਪਲੇ ਉੱਥੇ ਨਾ ਹੁੰਦਾ, ਹਨਾ। ਕਿਉਂਕਿ ਆਪਾਂ ਨੂੰ ਪਤਾ ਹੈ, ਹਨਾ, ਆਪਣੀ ਤਾਂ ਮਜਬੂਰੀ ਹੈ ਵੇਟ ਕਰਨਾ, ਵੀ ਆਪਾਂ ਤਾਂ ਵੇਟ ਕਰਨੀ ਓ ਕਰਨੀ ਹੈ, ਹਨਾ। ਬੱਚੇ ਨੂੰ ਇਸ ਮਜਬੂਰੀ ਦਾ ਨਹੀਂ ਪਤਾ ਹੁੰਦਾ, ਹਨਾ। ਤੇ ਇਹਨੂੰ ਇਹ ਸੀ ਵੀ ਅਸੀਂ ਪਤਾ ਨਹੀਂ ਕੀ ਇੰਜੋਏ ਕਰਨ ਗਏ ਆ, ਇਹਨੂੰ ਇਹ ਨਹੀਂ ਪਤਾ ਸੀ ਵੀ ਅਸੀਂ ਦਾਦੀ ਨੂੰ ਦਵਾਈ ਦਵਾਉਣ ਗਏ ਆ, ਹਨਾ। ਦੇਖਿਓ ਬੱਚਿਆਂ ਦਾ OPD ਕਿੰਨਾ ਸੋਹਣਾ ਬਣਿਆ ਹੋਇਆ ਨਾ, ਮਤਲਬ ਰੂਹ ਖੁਸ਼ ਹੁੰਦੀ ਹੈ। ਫਿਰ ਉਹ ਇੰਨਾ ਇੰਜੋਏ ਕੀਤਾ ਹਨੀਤ ਨੇ ਇਹ ਚੀਜ਼ਾਂ ਦੇਖ ਕੇ ਨਾ, ਮਤਲਬ ਸਾਨੂੰ ਵੀ ਖੁਸ਼ੀ ਜਿਹੀ ਮਿਲੀ ਵੀ ਹਨੀਤ ਚੱਲ ਆਪਣਾ ਇੰਜੋਏ ਕਰ ਰਹੀ ਹੈ, ਹਨਾ। ਨਹੀਂ ਤਾਂ ਉਹ ਉੱਥੇ ਬਹਿਣਾ ਔਰ ਉੱਥੇ ਵਾਰੀ ਦੀ ਵੇਟ ਕਰਨੀ ਇੰਨੀ ਬੋਰਿੰਗ ਹੈ ਨਾ, ਮੈਂ ਤੁਹਾਨੂੰ ਦੱਸ ਨਹੀਂ ਸਕਦੀ ਹੈਗੀ। ਮਤਲਬ OPD ਦਾ ਹਾਲ ਮੈਂ ਤੁਹਾਨੂੰ ਦਿਖਾਉਣੀ ਆ, ਤੁਸੀਂ ਬਣੇ ਰਹੋ ਵਲੌਗ ਦੇ ਵਿੱਚ। ਮੈਂ ਤੁਹਾਨੂੰ OPD ਦਾ ਹਾਲ ਦਿਖਾਉਂਗੀ ਵੀ ਕਿੰਨਾ ਨੰਬਰ, ਸਾਡਾ 163 ਨੰਬਰ ਸੀਗਾ ਵੀ 3 ਵਜੇ 4 ਵਜੇ ਤੱਕ ਵੀ ਕਈਆਂ ਦੇ ਨੰਬਰ ਆਉਂਦੇ ਨੇ ਔਰ ਲੋਕੀ ਇੰਨੀ ਦੂਰੋਂ ਦੂਰੋਂ ਆਉਂਦੇ ਨੇ ਨਾ, ਕੋਈ ਜੰਮੂ ਤੋਂ, ਕੋਈ ਕਿਤੋਂ, ਕੋਈ ਕਿਤੋਂ, ਕੋਈ ਪਾਤੜਾਂ ਤੋਂ, ਕੋਈ ਹਨਾ ਮਾਨਸਾ ਸਾਈਡ ਤੋਂ, ਇੰਨੀ ਦੂਰੋਂ ਦੂਰੋਂ ਆਉਂਦੇ ਨੇ ਲੋਕ ਵਿਚਾਰੇ। ਪਹਿਲਾਂ ਆ ਕੇ ਰਹਿੰਦੇ ਨੇ, ਫਿਰ ਡਾਕਟਰ ਨੂੰ ਮਿਲਣ ਲਈ ਨੈਕਸਟ ਡੇ ਕੰਸਲਟੈਂਸੀ ਲੈਂਦੇ ਨੇ, ਹਨਾ।
ਕਿਉਂਕਿ ਇੱਕ ਪੰਗਾ ਹੋਰ ਵੀ ਹੈ ਨਾ, ਇਹ ਸਵੇਰੇ ਪਹਿਲਾਂ ਉਹ ਲੱਗਦੀ ਹੈ, ਨੰਬਰ ਲੱਗਦਾ, ਫਿਰ ਰਾਤ ਨੂੰ ਡਾਕਟਰ ਦੇਖਦੇ ਨੇ। ਯਾਰ ਸੱਚੀ it's really difficult. ਪਰ ਇਹ ਹੈ ਵੀ ਚੱਲ ਇੱਕ ਮਹੀਨੇ ਦੀ ਦਵਾਈ ਦੇ ਦਿੰਦੇ ਨੇ, ਉਹ ਤੋਂ ਬਾਅਦ ਇਹ ਨਹੀਂ ਵੀ ਰੋਜ਼-ਰੋਜ਼ ਨਹੀਂ ਸੱਦਦੇ ਹੈਗੇ, ਇੰਨਾ ਕੁ ਚੱਲ ਹੈਗਾ, ਇੱਕ ਮਹੀਨੇ ਦੀ ਦਵਾਈ ਦੇ ਦਿੰਦੇ ਨੇ, ਉਹ ਤੋਂ ਬਾਅਦ ਵੀ ਜਿਹੜਾ ਵੀ ਤੁਸੀਂ ਟੈਸਟ ਟੁਸਟ ਕਰਾਉਣੇ ਨੇ ਫਿਰ ਆ ਸਕਦੇ ਹੋ, ਹਨਾ। ਤੇ ਇੱਥੇ ਹਨੀਤ ਨੂੰ ਅਸੀਂ ਬਿਜ਼ੀ ਕੀਤਾ ਹੋਇਆ ਸੀ ਕਿਉਂਕਿ ਅਸੀਂ ਜਾਣਾ ਸੀ ਡਾਕਟਰ ਕੋਲ। ਮੈਂ ਅਮਨ ਨੂੰ ਕਿਹਾ ਸੀ ਵੀ ਉੱਥੇ ਰੌਲਾ ਪਾਉਂਦੀ ਸੀਗੀ ਸਾਰੇ ਲੋਕਾਂ ਸਾਹਮਣੇ ਵੀ ਇਹਨੂੰ ਬਿਜ਼ੀ ਰੱਖੋ, ਇਹਨੂੰ ਲਾਇਨ ਦਿਖਾ ਦਿਓ, ਇਹਨੂੰ ਟੋਟਰਾਈਜ਼ ਦਿਖਾ ਦਿਓ, ਹਨਾ, ਵੀ ਅਸੀਂ ਫਿਰ ਡਾਕਟਰ ਕੋਲ ਜਾ ਆਉਂਦੇ ਆ। ਤੇ ਸਾਡੀ ਵਾਰੀ ਆਉਣ ਵਾਲੀ ਉਹ ਹੈ, ਫਿਰ ਮੈਂ ਤੁਹਾਨੂੰ ਦਿਖਾਉਣੀ ਆ ਵੀ ਮਤਲਬ ਕਿੰਨਾ ਕੁ ਟਾਈਮ ਲੱਗੂਗਾ ਹੋਰ, ਕਿਉਂਕਿ ਵਿੱਚ ਨੂੰ ਡਾਕਟਰ ਉੱਠ ਕੇ ਨਾ ਚਾਹ ਚੂਹ ਪੀਣ ਵੀ ਚਲੇ ਜਾਂਦੇ ਨੇ, ਡਿਨਰ ਕਰਨ ਵੀ ਚਲੇ ਜਾਂਦੇ ਨੇ, ਫਿਰ ਉਹਦੇ ਕਰਕੇ ਵੀ ਸਾਨੂੰ ਟਾਈਮ ਲੱਗ ਜਾਂਦਾ, ਹਨਾ। ਤੇ ਇੱਥੇ ਮੈਂ ਅਮਨ ਨੂੰ ਕਿਹਾ ਸੀਗਾ ਵੀ ਸਾਨੂੰ ਆਉਣ ਤੋਂ ਪਹਿਲਾਂ ਨਾ ਫਰਾਈਜ਼ ਜਾਂ ਥੋੜਾ ਬਹੁਤਾ ਖਾਣ ਪੀਣ ਦਾ ਸਮਾਨ ਦਵਾ ਦਿਓ, ਵੀ ਮੈਕਡੋਨਲਡਸ ਦਵਾ ਦਿਓ, ਵੀ ਬਾਅਦ ਚ ਰਾਤ ਨੂੰ ਪਤਾ ਨਹੀਂ ਕਿੰਨਾ ਟਾਈਮ ਲੱਗ ਜਾਵੇ, ਆਪਾਂ ਨੂੰ ਕੁਝ ਨਹੀਂ ਪਤਾ ਹੈਗਾ। ਤੇ ਆਹ ਦੇਖੋ, ਆਹ OPD ਦਾ ਹਾਲ, ਇੰਨਾ ਜ਼ਿਆਦਾ ਰਸ਼ ਹੁੰਦਾ ਨਾ, ਵਿਚਾਰੇ ਸਾਰੇ ਕੋਈ ਕਿਤੋਂ ਦੂਰੋਂ ਆ ਕੇ ਸੁੱਤਾ ਪਿਆ, ਕੋਈ ਕਿਤੋਂ ਦੂਰੋਂ ਆ ਕੇ ਸੁੱਤਾ ਪਿਆ। ਫਾਈਨਲੀ ਆਪਣਾ ਨੰਬਰ ਆ ਚੁੱਕਿਆ ਔਰ ਆਪਾਂ ਫਟਾਫਟ ਡਾਕਟਰ ਨੂੰ ਮਿਲ ਕੇ ਵਾਪਸੀ ਕਰਦੇ ਹਾਂ। ਤੇ ਵਾਪਸੀ ਕਰ ਲਈ ਤਾਂ ਇੱਥੇ ਪਹੁੰਚ ਗਏ ਆਪਾਂ ਮੈਕਡੋਨਲਡਸ ਦੇ। ਮੈਕਡੋਨਲਡਸ ਸਭ ਕੁਝ ਬੰਦ ਪਿਆ, ਮੈਕਡੋਨਲਡ ਵੀ ਬੰਦ ਹੈ, ਲਵ ਪੰਜਾਬ ਵੀ ਬੰਦ ਹੈ। ਮੈਂ ਅਮਨ ਨੂੰ ਪਹਿਲਾਂ ਹੀ ਕਹਿੰਦੀ ਸੀ ਵੀ ਜਿਹੜੇ ਬਹੁਤੇ ਘਰਾਂ ਦਾ ਪ੍ਰਾਹੁਣਾ ਹੁੰਦਾ ਨਾ, ਉਹ ਭੁੱਖਾ ਹੀ ਰਹਿ ਜਾਂਦਾ ਹੁੰਦਾ ਆ। 1:06 ਹੋ ਗਏ ਹਨਾ, ਬਹੁਤੇ ਘਰਾਂ ਦਾ ਪ੍ਰਾਹੁਣਾ ਐ ਭੁੱਖਾ ਰਹਿੰਦਾ। ਮੈਂ ਅਮਨ ਨੂੰ ਕਿਹਾ ਵੀ ਸਾਨੂੰ ਜਾਂ ਤਾਂ ਕੁਝ ਜਾਂਦੇ ਹੋਏ ਖਵਾਉਣ ਨੂੰ ਦਵਾ ਦਿਓ ਜਾਂ ਪਹਿਲਾਂ ਮੈਂ ਰੋਟੀ ਖਾ ਕੇ ਚਲੀ ਜਾਵਾਂ। ਮੈਂ ਸੋਚਿਆ ਸੀਗਾ ਵੀ ਚੱਲ ਰੋਟੀ ਖਾ ਲੈਣੀ ਆ ਵੀ ਫੇਰ ਚਲੇ ਜਾਵਾਂਗੇ ਹਨਾ, ਮੈਂ ਉਹ ਵੀ ਨਹੀਂ ਖਾਧੀ। ਮੈਂ ਕਿਹਾ ਚੱਲ ਰਸਤੇ 'ਚ ਕੁਛ ਨਾ ਕੁਛ ਖਾ ਹੀ ਲੈਣਾ, ਵੀ ਚੱਲ ਕੋਈ ਨਾ ਰਹਿਣ ਦੇ ਰੋਟੀ ਹਨਾ। ਤੇ ਇਦਾਂ ਬਹੁਤੇ ਘਰਾਂ ਦਾ ਪ੍ਰਾਹੁਣਾ ਭੁੱਖਾ ਰਹਿੰਦਾ। ਇੱਕ ਬਰਿਸਤਾ ਸਿਰਫ ਜਿਹੜਾ
24/7 ਖੁੱਲਾ ਸੀਗਾ, ਸਿਰਫ ਇੱਕ ਬਰਿਸਤਾ, ਬਾਕੀ ਸਾਰੇ 24/7 ਵਾਲੇ। ਅਮਨ ਨੂੰ ਸੀਗਾ ਵੀ 24/7 ਖੁੱਲੂਗਾ ਮੈਕਡੋਨਲਡਸ, ਮੈਂ ਕਿਹਾ ਬਾਹਰ ਨਹੀਂ ਹੈਗਾ ਵੀ 24/7 ਖੁੱਲੂਗਾ ਹਨਾ, ਇਹ ਇੰਡੀਆ ਹੈ, ਇੱਥੇ ਬੰਦ ਹੋ ਜਾਂਦਾ 1 ਵਜੇ ਨੂੰ, ਪਰ ਬਰਿਸਤਾ ਵਾਲੇ ਖੁੱਲੇ ਸੀਗੇ। ਫਿਰ ਹਨੀਤ ਨੂੰ ਉੱਥੋਂ ਚੋਕੋ ਲਾਵਾ ਜਿਹਾ ਖਵਾਇਆ, ਕਿਉਂਕਿ ਹਨੀਤ ਮੰਗਦੀ ਸੀਗੀ ice cream, ice cream, ice cream, ਉਹ ਮਿਲੀ ਨਹੀਂ ਸੀ ਕਿਉਂਕਿ ਜਦ ਤੱਕ ਅਸੀਂ ਬਾਹਰ ਆਏ ਨਾ ਸਾਰਾ ਕੁਝ ਬੰਦ ਹੋ ਚੁੱਕਿਆ ਸੀਗਾ। ਇਸ ਕਰਕੇ ਉਹਨੂੰ ਨਾ ਚੋਕੋ ਲਾਵਾ ਜਿਹਾ ਦਵਾਤਾ, ਉਹਨੂੰ ਤਾਂ ਉਹਨੂੰ ਪਸੰਦ ਵੀ ਨਹੀਂ ਆਇਆ ਹੈਗਾ। ਸੋ ਫਾਈਨਲੀ ਆਪਾਂ ਬੈਕ ਟੂ ਹੋਮ, ਆਪਾਂ ਘਰੇ ਆ ਚੁੱਕੇ ਆ। ਬਹੁਤ ਟਾਇਰਡ ਆ, ਥੱਕੀ ਪਈ ਆ। ਇੱਕ ਨਹੀਂ 2 ਵੱਜ ਚੁੱਕੇ ਨੇ, ਪਰ ਮੈਂ ਫੇਰ ਵੀ ਦੇਖੋ ਤੁਹਾਡੇ ਲਈ ਵਲੌਗ ਬਣਾਉਣ ਲਈ, ਤੁਹਾਨੂੰ ਮਿਲਣ ਲਈ, ਵੌਇਸ ਓਵਰ ਕਰਕੇ ਹਨਾ ਸਾਰਾ ਕੁਝ ਆਪਣਾ ਡਨ ਕਰਕੇ ਤੁਹਾਨੂੰ ਮਿਲਣ ਲਈ 2 ਵੱਜ ਚੁੱਕੇ ਨੇ। ਹੁਣ 2 ਵਜੇ ਸੌਂਗੀ, ਫਿਰ ਸਵੇਰੇ ਫੇਰ ਅਰਲੀ ਉੱਠਾਂਗੇ। ਹਨੀਤ ਨੇ ਸਵੇਰੇ ਸਕੂਲ ਜਾਣਾ, ਕੰਮ ਧੰਦੇ ਕਰਾਂਗੇ ਕਿਉਂਕਿ ਬੁਟੀਕ ਤੇ ਵੀ ਕੱਲ੍ਹ ਨੂੰ ਜਾਣਾ। ਅੱਜ ਆਪਾਂ ਗਏ ਨਹੀਂ, ਅੱਜ ਆਪਾਂ ਛੁੱਟੀ ਕੀਤੀ ਸੀਗੀ। ਸੋ ਕੱਲ੍ਹ ਨੂੰ ਮਿਲਦੇ ਆ ਫਿਰ ਇੱਕ ਨਵੇਂ ਵਲੌਗ ਦੇ ਨਾਲ। ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਵੱਡਿਆਂ ਨੂੰ ਸਤਿਕਾਰ ਤੇ ਬੱਚਿਆਂ ਨੂੰ ਬਹੁਤ ਸਾਰਾ ਪਿਆਰ। ਗੁੱਡ ਨਾਈਟ ਸਾਰਿਆਂ ਨੂੰ, ਟੇਕ ਕੇਅਰ। ਜੇ ਤੁਹਾਨੂੰ ਮੇਰਾ ਵਲੌਗ ਥੋੜਾ ਜਿਹਾ ਵੀ ਵਧੀਆ ਲੱਗਦਾ, ਪਲੀਜ਼ ਚੈਨਲ ਨੂੰ ਲਾਈਕ, ਸਬਸਕ੍ਰਾਈਬ ਐਂਡ ਸ਼ੇਅਰ ਜ਼ਰੂਰ ਕਰ ਲਿਆ ਕਰੋ। ਬਾਏ, ਗੁੱਡ ਨਾਈਟ ਸਾਰਿਆਂ ਨੂੰ, ਸਵੀਟ ਡ੍ਰੀਮਸ, ਟੇਕ ਕੇਅਰ।